ਪਰਮੇਸ਼ਰ ਦੇ ਪਿਆਰ ਦੇ ਅੰਦਰ ਪ੍ਰਵਾਨ ਹੋ ਚੁੱਕੀ, ਜਿਨੇ ਇਸ ਸੰਸਾਰ ਦੇ ਵਿੱਚ ਆਉਣਾ ਤਾਂ ਕੀਤਾ, ਭਾਵਾਂ ਸਰੀਰ ਕਰਕੇ ਚਲੇ ਗਈ, ਪਰ ਅੱਜ ਵੀ ਜੋਤ ਕਰਕੇ ਸਾਡੇ ਵਿਚਕਾਰ ਸੁਭਾਈਮਾਨ ਹੈ। ਉਹ ਪਵਿੱਤਰ ਆਤਮਾ ਸ਼੍ਰੋਮਣੀ ਭਗਤ, ਭਗਤ ਰਵਿਦਾਸ ਜੀਆਂ ਦਾ ਅੱਜ ਪਾਵਨ ਜਨਮ ਦਿਹਾੜਾ ਵੀ ਹੈ, ਜਿਨ੍ਹਾਂ ਨੇ ਜਦੋਂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਅਭੇਦਤਾ ਹਾਸਲ ਕੀਤੀ, ਜਦੋਂ ਨਾਮ ਜਪਿਆ ਨਾ, ਫਿਰ ਨਾਮ ਜਪਦਿਆਂ ਜਪਦਿਆਂ ਜਦੋਂ ਪਰਮੇਸ਼ਰ ਦੇ ਚਰਨਾਂ ਵਿੱਚ ਇੱਕ ਸੁਰ ਹੋ ਗਏ, ਤੇ ਫਿਰ ਆਪਣੀ ਰਸਨਾ ਤੋਂ ਬਚਨ ਉਚਾਰਨ ਕੀਤੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਉਹ ਪਾਵਨ ਆਤਮਾ ਸ਼੍ਰੋਮਣੀ ਭਗਤ ਨੇ ਭਗਤ ਰਵਿਦਾਸ ਜੀ, ਜਿਨ੍ਹਾਂ ਦੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਅੰਦਰ 40 ਸ਼ਬਦ ਅੰਕਿਤ ਨੇ ਜੀ। ਉਹਨਾਂ ਦੀ ਪਵਿੱਤਰ ਬਾਣੀ ਦੇ ਵਿੱਚੋਂ ਅੱਜ ਵੀ ਉਹਨਾਂ ਦੇ ਪਾਵਨ ਦਰਸ਼ਨ ਦੀਦਾਰ ਹੁੰਦੇ ਨੇ। ਭਾਵਾਂ ਕਿ ਸਾਡੀ ਇਹ ਤਰਾਸਦੀ ਰਹੀ ਹੈ ਵੀ ਸਤਿਗੁਰੂ ਜੀਆਂ ਦੀ ਪਵਿੱਤਰ ਬਾਣੀ ਦੇ ਅੰਦਰ ਜਿਹੜੇ ਜਿਹੜੇ ਮਹਾਂਪੁਰਖਾਂ ਦੀ ਪਾਵਨ ਬਾਣੀ ਦਰਜ ਹੈ, ਉਹਨਾਂ ਦੇ ਜੀਵਨ ਦੇ ਉੱਪਰ ਨਾ ਅਸੀਂ ਬਹੁਤੀ ਖੋਜ ਨਹੀਂ ਕਰ ਸਕੇ। ਪਰ ਜਿਹੜੇ ਵੱਖ-ਵੱਖ ਵਿਦਵਾਨ ਨੇ, ਉਹਨਾਂ ਵਿਦਵਾਨਾਂ ਨੇ ਨਾ ਫਿਰ ਭਗਤ ਰਵਿਦਾਸ ਜੀਆਂ ਦੇ ਜੀਵਨ ਦੇ ਉੱਪਰ ਜਿੰਨੀ ਕੁ ਖੋਜ ਕੀਤੀ, ਤੇ ਉਹਨਾਂ ਦੀ ਖੋਜ ਦੇ ਅਨੁਸਾਰੀ ਜਿਹੜਾ ਭਗਤ ਰਵਿਦਾਸ ਜੀਆਂ ਦਾ ਸੰਸਾਰ ਵਿੱਚ ਆਉਣ ਦਾ ਸਮਾਂ, ਉਹ ਲਗਭਗ 14ਵੀਂ ਸਦੀ ਦੇ ਅੰਦਰ ਵੱਖ-ਵੱਖ ਵਿਦਵਾਨਾਂ ਨੇ ਮੰਨਿਆ। ਵੱਖਰੇ ਵੱਖਰੇ ਵਿਦਵਾਨ ਨੇ ਜਿਹੜੇ ਇਹ ਗੱਲ ਮੰਨਦੇ ਹਨ ਵੀ 1433 ਈਸਵੀ ਦੇ ਅੰਦਰ ਭਗਤ ਰਵਿਦਾਸ ਜੀਆਂ ਨੇ ਇਸ ਸੰਸਾਰ ਦੇ ਅੰਦਰ ਪਿਤਾ ਸਤਿਕਾਰਯੋਗ ਭਾਈ ਸੰਤੋਖ ਦਾਸ ਜੀ, ਮਾਤਾ ਕੌਂਸਾ ਦੇਵੀ, ਕਈਆਂ ਨੇ ਕਲਸਾ ਦੇਵੀ ਕਰਕੇ ਵੀ ਲਿਖਣਾ ਕੀਤਾ ਹੈ, ਉਹਨਾਂ ਦੀ ਕੁੱਖ ਤੋਂ ਨਗਰ ਮੰਡੂਆ ਦੇ ਵਿੱਚ ਅਵਤਰਨ ਧਾਰਨ ਕੀਤਾ। ਔਰ ਇੱਕ ਵਿਦਵਾਨ ਨੇ ਨਾ ਉੱਥੇ ਬਹੁਤ ਸੋਹਣੀਆਂ ਇੱਕ ਪੰਕਤੀਆਂ ਲਿਖੀਆਂ ਹਨ ਵੀ 1433 ਕੀ ਮਾਘ ਸੁਦੀ ਪੰਦਰਾਸ। ਕਹਿੰਦੇ ਮਾਘ ਦੀ ਸੁਦੀ ਦੀ 15 ਤਰੀਕ ਸੀ, ਭਾਵ ਪੂਰਨਮਾਸੀ ਦਾ ਦਿਹਾੜਾ ਸੀ, ਜਿਸ ਦਿਨ ਭਗਤ ਰਵਿਦਾਸ ਜੀਆਂ ਨੇ ਸੰਸਾਰ ਦੇ ਵਿੱਚ ਆਉਣਾ ਕੀਤਾ। 1433 ਕਿ ਮਾਘ ਸੁਦੀ ਪੰਦਰਾਸ, ਕਹਿੰਦੇ ਮਾਘ ਸੁਦੀ ਦੀ 15 ਤਰੀਕ ਦੁਖੀਓਂ ਕੇ ਕਲਿਆਣ ਹਿਤ ਪ੍ਰਗਟੇ ਸ਼੍ਰੀ ਰਵਿਦਾਸ। ਸਾਧ ਸੰਗਤ, ਉਹਨਾਂ ਨੇ ਫਿਰ ਉਸ ਨਗਰ ਦੇ ਅੰਦਰ ਇਸ ਸੰਸਾਰ ਦੇ ਵਿੱਚ ਆਉਣਾ ਕੀਤਾ। ਭਾਵਾਂ ਕਿ ਕਈ ਜਿਹੜੇ ਵਿਦਵਾਨ ਹਨ, ਉਹ ਇਹ ਗੱਲ ਮੰਨਦੇ ਨੇ ਵੀ ਉਹਨਾਂ ਦੇ ਪਿਤਾ ਜੀਆਂ ਦਾ ਨਾਮ ਰਾਘਵ ਜੀ ਜਾਂ ਰਘੂਦਾਸ ਜੀ ਕਰਕੇ ਵੀ ਆਉਂਦਾ ਹੈ ਔਰ ਮਾਤਾ ਜੀਆਂ ਦਾ ਜਿਹੜਾ ਨਾਮ ਉਹ ਕਰਮਾ ਦੇਵੀ ਕਰਕੇ ਵੀ ਲਿਖਿਆ ਮਿਲਦਾ ਹੈ। ਪਰ ਜਦੋਂ ਆਪਾਂ ਉਹਨਾਂ ਦੀ ਪਵਿੱਤਰ ਬਾਣੀ ਨੂੰ ਵਾਚੀਏ ਨਾ, ਪਵਿੱਤਰ ਬਾਣੀ ਦੇ ਵਿੱਚੋਂ ਜਿਹੜਾ ਉਹਨਾਂ ਨੇ ਮਨੁੱਖੀ ਮਨ ਮੰਦਰ ਦਾ ਨਕਸ਼ਾ ਖਿੱਚਿਆ ਤੇ ਉਹਨਾਂ ਦੀ ਪਵਿੱਤਰ ਬਾਣੀ ਦੇ ਵਿੱਚੋਂ ਉਹ ਦ੍ਰਿਸ਼, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ। ਕਹਿੰਦੇ ਜਿਸ ਥਾਂ ਦੇ ਉੱਤੇ ਕੋਈ ਗਮ ਨਾ ਹੋਏ, ਕਹਿੰਦੇ ਉਹ ਨਗਰ, ਉਹ ਸਥਾਨ ਜਿਹੜਾ ਗਮ ਤੋਂ ਰਹਿਤ ਹੈ, ਉਸ ਬੇਗਮਪੁਰੇ ਸ਼ਹਿਰ ਦੀ ਗੱਲ ਉਹਨਾਂ ਕੀਤੀ ਵੀ ਸਿੱਖਾ, ਤੂੰ ਉਸ ਸ਼ਹਿਰ ਦਾ ਵਾਸੀ ਬਣਨਾ। ਔਰ ਜਦੋਂ ਪਰਮੇਸ਼ਰ ਜੀਆਂ ਦੇ ਚਰਨਾਂ ਦੇ ਵਿੱਚ ਜੁੜ ਬੈਠੇ, ਫਿਰ ਪ੍ਰੇਮ ਦੇ ਵਿੱਚ ਭਿੱਜੀ ਹੋਈ ਉਹ ਰੂਹ ਮਾਲਕ ਦੇ ਚਰਨਾਂ ਦੇ ਵਿੱਚ ਅਭੇਦਤਾ ਪ੍ਰਾਪਤ ਕਰਦੀ ਹੋਈ, ਫਿਰ ਦੋਨੋਂ ਹੱਥ ਜੋੜ ਕਰਕੇ ਪ੍ਰੇਮ ਸਹਿਤ ਨਤਮਸਤਕ ਹੁੰਦਿਆਂ ਆਪਣੀ ਰਸਨਾ ਤੋਂ ਬਚਨ ਉਚਾਰਨ ਕਰਦੀ ਹੈ, ਐਸੀ ਲਾਲ ਤੁਝ ਬਿਨ ਕੌਣ ਕਰੈ। ਮੇਰੇ ਮਾਲਕ ਜੀ, ਤੁਹਾਡੇ ਤੋਂ ਬਿਨਾਂ ਕੌਣ ਕਰ ਸਕਦਾ ਹੈ? ਕਿਉਂਕਿ ਜਿਸ ਜਾਤ ਦੇ ਅੰਦਰ ਭਗਤ ਰਵਿਦਾਸ ਜੀਆਂ ਨੇ ਅਵਤਰਨ ਧਾਰਨ ਕੀਤਾ, ਉਸ ਜਾਤ ਨੂੰ ਚਮਾਰ ਜਾਤੀ ਆਖਿਆ ਜਾਂਦਾ ਹੈ, ਸ਼ੂਦਰ ਸ਼ੂਦਰ ਆਖ ਕੇ ਭੰਡਿਆ ਜਾਂਦਾ ਹੈ। ਹਿੰਦੁਸਤਾਨ ਦੀ ਧਰਤੀ ਦੇ ਉੱਪਰ ਵਰਨ ਵੰਡ ਚਾਰ ਵੱਖੋ ਵੱਖਰੀਆਂ ਜਾਤਾਂ ਦੇ ਵਿੱਚ ਕੀਤੀ ਗਈ ਹੈ। ਬ੍ਰਾਹਮਣ ਨੇ ਆਪਣੇ ਆਪ ਨੂੰ ਉੱਤਮ, ਭਾਵ ਮੈਂ ਬ੍ਰਹਮਾ ਦੇ ਮੁਖ ਚੋਂ ਪੈਦਾ ਹੋਇਆ, ਇਹ ਆਖ ਕਰਕੇ ਆਪਣੇ ਆਪ ਨੂੰ ਉੱਤਮ ਦਰਸਾ ਦਿੱਤਾ। ਦੂਸਰੀ ਜਾਤੀ ਆ ਗਈ ਛਤਰੀਆਂ ਦੀ, ਉਹਨਾਂ ਆਖਿਆ ਵੀ ਅਸੀਂ ਬ੍ਰਹਮਾ ਦੀ ਛਾਤੀ ਚੋਂ ਪੈਦਾ ਹੋਏ ਹਾਂ। ਵੈਸ਼ ਕਹਿਣ ਲੱਗੇ ਵੀ ਅਸੀਂ ਬ੍ਰਹਮਾ ਦੇ ਪੱਟਾਂ ਚੋਂ ਪੈਦਾ ਹੋਏ ਹਾਂ। ਤੇ ਜਦੋਂ ਗੱਲ ਆਈ ਸ਼ੂਦਰਾਂ ਦੀ, ਕਹਿੰਦੇ ਵੀ ਤੁਸੀਂ ਬ੍ਰਹਮਾ ਦੇ ਪੈਰਾਂ ਚੋਂ ਪੈਦਾ ਹੋਏ ਹੋ, ਇਸ ਕਰਕੇ ਤੁਸੀਂ ਅਪਵਿੱਤਰ ਹੋ, ਨੀਚ ਆਖਿਆ ਗਿਆ। ਹੁਣ ਉਸ ਸਮੇਂ, ਜਿਸ ਸਮੇਂ ਭਗਤ ਰਵਿਦਾਸ ਜੀਆਂ ਦਾ ਸੰਸਾਰ ਵਿੱਚ ਆਉਣਾ ਹੋਇਆ, ਉਹ ਸਮਾਂ ਜਿਹੜਾ ਉਹ ਭਗਤੀ ਕਾਲ ਦਾ ਹੈ। ਉਸ ਸਮੇਂ ਪਰਮੇਸ਼ਰ ਦੇ ਜਿਹੜੇ ਪਿਆਰੇ ਭਗਤ, ਜਿਹੜੇ ਉਸ ਸਮੇਂ ਦੀਆਂ ਨੀਵੀਆਂ ਜਾਤਾਂ ਨਾਲ ਸੰਬੰਧ ਰੱਖਦੇ ਸਨ, ਤੇ ਸਾਧ ਸੰਗਤ, ਉਹਨਾਂ ਨੂੰ ਅਧਿਕਾਰ ਨਹੀਂ ਸੀ ਪਰਮੇਸ਼ਰ ਦੇ ਨਾਮ ਜਪਣ ਦਾ। ਇਹ ਉਹ ਸਮਾਂ ਹੈ ਜਿਸ ਸਮੇਂ ਦੇ ਵਿੱਚ ਇੱਕ ਕੁੱਤਾ ਤਾਂ ਖੂਹ ਦੀ ਮੈਣ ਤੇ ਜਾ ਕੇ ਪਾਣੀ ਪੀ ਸਕਦਾ ਸੀ, ਪਰ ਸ਼ੂਦਰ ਨੂੰ ਕੋਈ ਅਧਿਕਾਰ ਨਹੀਂ ਸੀ ਉਹ ਖੂਹ ਦੀ ਮੈਣ ਤੇ ਜਾ ਕੇ ਪਾਣੀ ਪੀ ਸਕੇ। ਜੇ ਰਾਤ ਦੇ ਸਮੇਂ ਸ਼ੂਦਰ ਨੇ ਘਰ ਤੋਂ ਨਿਕਲਣਾ ਤੇ ਆਪਣੇ ਗਲ ਵਿੱਚ ਘੰਟੀ ਪਾ ਕੇ ਨਿਕਲਣਾ ਵੀ ਤਾਂ ਜੋ ਸਾਹਮਣੇ ਤੋਂ ਆਉਣ ਵਾਲਾ ਉੱਚੀ ਜਾਤ ਵਾਲਾ ਉਹ ਸੁਚੇਤ ਹੋ ਕੇ ਪਾਸੇ ਹੋ ਕੇ ਖੜਾ ਹੋ ਸਕੇ। ਜੇ ਸ਼ੂਦਰ ਘਰ ਤੋਂ ਚੱਲਦਾ ਸੀ, ਇੱਕ ਝਿੰਗ ਜਾਂ ਝਾੜੂ ਆਪਣੇ ਪਿੱਛੇ ਬੰਨ੍ਹ ਕੇ ਚੱਲਦਾ ਸੀ ਵੀ ਉਹਦੇ ਕਦਮਾਂ ਦੇ ਨਿਸ਼ਾਨ ਵੀ ਧਰਤੀ ਦੇ ਉੱਪਰ ਨਾ ਰਹਿ ਸਕਣ। ਇਹੀ ਕਾਰਨ ਸੀ ਵੀ ਸ਼੍ਰੋਮਣੀ ਭਗਤ ਭਗਤ ਕਬੀਰ ਜੀਆਂ ਨੂੰ ਜਦੋਂ ਸਾਧ ਸੰਗਤ ਇਹ ਜਾਤ ਪਾਤ ਦੇ ਉਸ ਸਮੇਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ, ਫਿਰ ਉਹਨਾਂ ਡੰਕੇ ਦੀ ਚੋਟ ਦੇ ਨਾਲ ਇੱਕ ਆਵਾਜ਼ ਬੁਲੰਦ ਕੀਤੀ ਸੀ, ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ, ਤਉ ਆਨ ਬਾਟ ਕਾਹੇ ਨੀ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਉੱਥੇ ਫਿਰ ਭਗਤ ਜੀਆਂ ਨੇ ਆਖਿਆ, ਕਹਿੰਦੇ ਵੀ ਮੰਨਿਆ ਵੀ ਤੁਸੀਂ ਉੱਚੀ ਜਾਤ ਵਾਲੇ ਹੋਵੋਗੇ, ਪਰ ਤੁਹਾਡਾ ਸੰਸਾਰ ਵਿੱਚ ਆਉਣ ਦਾ ਮਾਰਗ ਔਰ ਸਾਡੇ ਆਉਣ ਦਾ ਮਾਰਗ ਇੱਕੋ ਹੀ ਹੈ, ਵੱਖਰਾ ਨਹੀਂ। ਜੇ ਤੁਸੀਂ ਉੱਚੀ ਜਾਤ ਵਾਲੇ ਸੀ, ਤੁਸੀਂ ਹੋਰ ਮਾਰਗ ਤੋਂ ਸੰਸਾਰ ਵਿੱਚ ਆਉਂਦੇ। ਔਰ ਦੂਜੀ ਗੱਲ, ਤੁਹਾਡੀਆਂ ਰਗਾਂ ਵਿੱਚ ਵੀ ਉਹੀ ਖੂਨ ਹੈ ਜਿਹੜਾ ਸਾਡੀਆਂ ਰਗਾਂ ਵਿੱਚ ਹੈ। ਜੇ ਤੁਸੀਂ ਉੱਚੀ ਜਾਤ ਵਾਲੇ ਸੀ, ਤੁਹਾਡੀਆਂ ਰਗਾਂ ਵਿੱਚ ਖੂਨ ਦੀ ਜਗ੍ਹਾ ਦੁੱਧ ਕਿਉਂ ਨਾ ਚੱਲਿਆ? ਤੇ ਇਹੋ ਜਿਹਾ ਸਮਾਂ, ਤੇ ਉਸ ਸਮੇਂ ਫਿਰ ਸਾਧ ਸੰਗਤ ਪਰਮੇਸ਼ਰ ਦੇ ਪਿਆਰੇ ਭਗਤ ਰਵਿਦਾਸ ਜੀਆਂ ਨੇ ਡੰਕੇ ਦੀ ਚੋਟ ਦੇ ਨਾਲ ਪਰਮੇਸ਼ਰ ਵਾਹਿਗੁਰੂ ਜੀਆਂ ਦੇ ਨਾਮ ਨੂੰ ਜਪਿਆ ਵੀ ਔਰ ਪ੍ਰਚਾਰਿਆ ਵੀ। ਅੱਜ ਵੀ ਹਿੰਦੁਸਤਾਨ ਦੀ ਤਰਾਸਦੀ ਹੈ ਵੀ ਇਸ ਹਿੰਦੁਸਤਾਨ ਦੀ ਧਰਤੀ ਦੇ ਉੱਪਰ ਕਈ ਇਹੋ ਜਿਹੇ ਇਲਾਕੇ ਹਨ ਜਿਨ੍ਹਾਂ ਇਲਾਕਿਆਂ ਦੇ ਵਿੱਚ ਨੀਵੀਂ ਜਾਤ ਵਾਲਾ ਜਦੋਂ ਬਰਾਤ ਚੜ੍ਹਦੀ ਹੈ, ਘੋੜੇ ਦੇ ਉੱਪਰ ਨਹੀਂ ਜੇ ਚੜ੍ਹ ਸਕਦਾ। ਉਹ ਖੁਸ਼ੀ ਦੇ ਸਮੇਂ ਆਪਣੀ ਖੁਸ਼ੀ ਦੇ ਪ੍ਰਗਟਾਵੇ ਲਈ ਢੋਲ ਨਹੀਂ ਵਜਾ ਸਕਦਾ। ਹਿੰਦੁਸਤਾਨ ਦੀ ਧਰਤੀ ਦੇ ਉੱਪਰ ਕਈ ਇਹੋ ਜਿਹੇ ਮੰਦਰ ਹਨ ਜਿਨ੍ਹਾਂ ਮੰਦਰਾਂ ਦੇ ਅੰਦਰ ਸ਼ੂਦਰ ਨੂੰ ਜਾਣ ਦੀ ਇਜਾਜ਼ਤ ਨਹੀਂ ਹੈ। ਇਹ ਮਾਣ ਕੇਵਲ ਗੁਰੂ ਨਾਨਕ ਸਾਹਿਬ ਜੀ ਦੇ ਘਰ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਾਧ ਸੰਗਤ ਇਸ ਧਰਾਤਲ ਦੇ ਉੱਤੇ ਕਿਰਪਾ ਵਰਤਾਉਂਦਿਆਂ ਇਹ ਬਚਨ ਆਪਣੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਵੀ ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚਲੈ ਬਹੁਤ ਵਿਕਾਰਾ। ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੈ। ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦਾ ਘਰ ਹੈ ਜਿੱਥੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਹੁੰਦਾ। ਹੁਣ ਉਸ ਸਮੇਂ ਜਦੋਂ ਭਗਤ ਰਵਿਦਾਸ ਜੀਆਂ ਨੇ ਇਸ ਸੰਸਾਰ ਦੇ ਵਿੱਚ ਆਉਣਾ ਕੀਤਾ, ਉਹਨਾਂ ਨੂੰ ਸ਼ੂਦਰ ਸ਼ੂਦਰ ਆਖ ਕੇ ਭੰਡਿਆ ਜਾਂਦਾ, ਅਧਿਕਾਰ ਕੋਈ ਨਹੀਂ ਪਰਮੇਸ਼ਰ ਦੇ ਨਾਮ ਜਪਣ ਦਾ।
ਵੀ ਉਹ ਪਰਮੇਸ਼ਰ ਦੀ ਭਗਤੀ ਕਰ ਸਕਣ। ਤੇ ਜੇਕਰ ਕੋਈ ਪਰਮੇਸ਼ਰ ਦੀ ਭਗਤੀ ਕਰਦਾ ਤੇ ਉਹਦੇ ਨਾਲ ਬੜਾ ਬੁਰਾ ਹਸ਼ਰ ਕੀਤਾ ਜਾਂਦਾ ਹੈ। ਉਹਨਾਂ ਨੂੰ ਨੀਵੀਂ ਜਾਤ ਵਾਲੇ ਆਖ ਕੇ ਦੁਰਕਾਰਿਆ ਜਾ ਰਿਹਾ ਹੈ। ਪਰ ਭਗਤ ਜੀਆਂ ਨੇ ਸਾਧ ਸੰਗਤ ਆਪਣੀ ਜਾਤ ਨੂੰ ਲੁਕੋਇਆ ਨਹੀਂ, ਬਲਕਿ ਡੰਕੇ ਦੀ ਚੋਟ ਨਾਲ ਇਹ ਬਚਨ ਆਖਣੇ ਕੀਤੇ, ਨਾਗਰ ਜਨਾ ਮੇਰੀ ਜਾਤ ਬਿਖਿਆਤ ਚਮਾਰੰ, ਹਿਰਦੈ ਨਾਮ ਗੋਬਿੰਦ ਗੁਣ ਸਾਰੰ। ਕਹਿੰਦੇ ਦੁਨੀਆ ਦੇ ਲੋਕੋ, ਭਾਵੇਂ ਤੁਹਾਡੀ ਨਜ਼ਰ ਦੇ ਅੰਦਰ ਮੈਂ ਨੀਵੀਂ ਜਾਤ ਵਾਲਾ ਹੋ ਸਕਦਾ, ਪਰ ਚੇਤੇ ਰੱਖਿਓ, ਹਿਰਦੈ ਨਾਮ ਗੋਬਿੰਦ ਗੁਣ ਸਾਰੰਗ, ਮੇਰੇ ਹਿਰਦੇ ਦੇ ਅੰਦਰ ਪਰਮੇਸ਼ਰ ਜੀਆਂ ਦਾ ਨਾਮ ਵਸਿਆ ਹੋਇਆ। ਉੱਥੇ ਉਹਨਾਂ ਜੀ ਦੋ ਉਦਾਹਰਨਾਂ ਦਿੱਤੀਆਂ। ਸੁਰਸਰੀ ਸਲਲ ਕ੍ਰਿਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨੰ, ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨਹਿ ਹੋਏ ਆਨੰ। ਤੜਤਾਰ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਦਾ ਕਰਤ ਵਿਚਾਰੰ। ਭਗਤ ਭਗਉਤ ਲਿਖੀਐ ਤਹ ਊਪਰੈ, ਪੂਜੀਐ ਕਰ ਨਮਸਕਾਰ। ਉਹਨਾਂ ਫਿਰ ਜਿਹੜੀਆਂ ਦੋ ਉਦਾਹਰਨਾਂ ਦਿੱਤੀਆਂ ਨਾ, ਕਹਿੰਦੇ ਜੀ ਗੰਗਾ ਜਲ ਨੂੰ ਪਵਿੱਤਰ ਆਖਿਆ ਜਾਂਦਾ ਹੈ, ਸੁਰਸਰੀ ਸਲਲ ਕ੍ਰਿਤ ਬਾਰਨੀ ਰੇ। ਕਹਿੰਦੇ ਉਹੀ ਗੰਗਾ ਜਲ ਤੋਂ ਕੋਈ ਸੱਜਣ ਬਣਾਵੇ ਸ਼ਰਾਬ ਤੇ ਪਰਮੇਸ਼ਰ ਦੇ ਪਿਆਰੇ ਸਾਧੂਆਂ ਕੋਲ ਲੈ ਕੇ ਚਲੇ ਜਾਏ ਤੇ ਆਖੇ ਵੀ ਇਹ ਗੰਗਾ ਜਲ ਤੋਂ ਬਣੀ ਹੋਈ ਸ਼ਰਾਬ ਹੈ, ਇਹ ਤਾਂ ਪਵਿੱਤਰ ਹੈ, ਇਹਨੂੰ ਆਹਾਰ ਕਰ ਲਓ, ਇਹਨੂੰ ਪੀ ਲਓ। ਕਹਿੰਦੇ ਸੰਤ ਜਨ ਫਿਰ ਵੀ ਉਸ ਸ਼ਰਾਬ ਦਾ ਆਹਾਰ ਨਹੀਂ ਕਰਦੇ, ਕਿਉਂਕਿ ਉਹ ਅਪਵਿੱਤਰ ਹੈ। ਕਹਿੰਦੇ ਉਸੇ ਤਰ੍ਹਾਂ ਤੜਤਾਰ ਅਪਵਿੱਤਰ ਕਰ ਮਾਨੀਐ ਰੇ, ਤਾੜੀ ਦਾ ਰੁੱਖ, ਜਦੋਂ ਆਪਾਂ ਇੱਧਰ ਕੇਰਲ ਸਾਈਡ ਜਾਈਏ ਨਾ, ਉਧਰ ਬਹੁਤਾਤ ਹੈ। ਇਸ ਤਾੜੀ ਦੇ ਰੁੱਖ ਤੋਂ ਸ਼ਰਾਬ ਤਿਆਰ ਹੁੰਦੀ ਹੈ। ਇਹਦੇ ਜਿਹੜੇ ਪੱਤੇ ਨੇ, ਇਹਦਾ ਜਿਹੜਾ ਸੱਕ ਹੈ, ਉਹਦੇ ਵਿੱਚ ਵੀ ਨਸ਼ਾ ਹੁੰਦਾ ਹੈ। ਤੇ ਸਾਧ ਸੰਗਤ ਭਗਤ ਜੀਆਂ ਨੇ ਉਦਾਹਰਨ ਲਈ ਕਹਿੰਦੇ ਵੀ ਤਾੜੀ ਦਾ ਰੁੱਖ ਅਪਵਿੱਤਰ ਹੈ, ਲੋਕ ਉਹਦੇ ਪੱਤੇ, ਉਹਦਾ ਸੱਕ ਆਪਣੇ ਘਰ ਵਿੱਚ ਰੱਖਣਾ ਚੰਗਾ ਨਹੀਂ ਸਮਝਦੇ। ਪਰ ਕਹਿੰਦੇ ਉਸੇ ਤਾੜੀ ਦੇ ਰੁੱਖ ਦੇ ਪੱਤਿਆਂ ਨੂੰ ਕੋਈ ਸੱਜਣ ਲਏ ਔਰ ਲੈ ਕੇ ਉਹਦੇ ਉੱਤੇ ਲਿਖ ਦੇ, ਭਗਤ ਭਗਉਤ ਲਿਖੀਏ ਤਹ ਊਪਰੈ। ਕਹਿੰਦੇ ਉਹਦੇ ਉੱਤੇ ਲਿਖ ਦੇ ਪਰਮੇਸ਼ਰ ਵਾਹਿਗੁਰੂ ਜੀਆਂ ਦਾ ਪਵਿੱਤਰ ਨਾਮ, ਪਰਮੇਸ਼ਰ ਜੀਆਂ ਦੀ ਪ੍ਰੇਮਾ ਭਗਤੀ ਦੇ ਅਗੰਮੀ ਤਰਾਨਿਆਂ ਨੂੰ ਲਿਖੇ। ਤੇ ਕਹਿੰਦੇ ਹੈ ਉਹ ਤਾੜੀ ਦਾ ਰੁੱਖ ਪਵਿੱਤਰ, ਉਹਨੂੰ ਲੋਕ ਘਰਾਂ ਵਿੱਚ ਰੱਖਣਾ ਚੰਗਾ ਨਹੀਂ ਸਮਝਦੇ, ਪਰ ਜੇਕਰ ਉਹਦੇ ਉੱਤੇ ਲਿਖ ਦਈਏ ਭਗਤ ਭਗਉਤ ਲਿਖੀਏ ਤਹ ਊਪਰੈ ਪੂਜੀਏ ਕਰ ਨਮਸਕਾਰੰ, ਕਹਿੰਦੇ ਲੋਕ ਉਹਨੂੰ ਉੱਚੀ ਥਾਂ ਤੇ ਰੱਖ ਕੇ ਉਹਦੀ ਪੂਜਾ ਕਰਦੇ ਨੇ। ਤੇ ਫਿਰ ਅਖੀਰ ਵਿੱਚ ਗੱਲ ਕੀਤੀ, ਮੇਰੀ ਜਾਤ ਕੁੱਟ ਬਾਂਢਲਾ ਢੋਰ ਢੁਵੰਤਾ ਨਿਤੈ ਬਨਾਰਸੀ ਆਸ ਪਾਸਾ। ਕਹਿੰਦੇ ਦੁਨੀਆ ਦੇ ਲੋਕੋ, ਮੈਂ ਨੀਵੀਂ ਜਾਤ ਵਾਲਾ, ਜਾਤ ਨਾਲ ਸੰਬੰਧ ਰੱਖਣ ਵਾਲਾ, ਮੋਏ ਡੰਗਰ ਚੁੱਕਣਾ, ਉਹਨਾਂ ਡੰਗਰਾਂ ਦਾ ਚੰਮ ਉਤਾਰਨਾ ਮੇਰਾ ਕੰਮ ਤੇ ਬਨਾਰਸ ਦੇ ਆਸ-ਪਾਸ ਮੈਂ ਆਪਣਾ ਕੰਮ ਪਿਆ ਕਰਦਾ ਹੈ। ਪਰ ਕਹਿੰਦੇ ਹੁਣ ਇਸੇ ਨੀਵੀਂ ਜਾਤ ਵਾਲੇ ਦੇ ਹਿਰਦੇ ਦੇ ਅੰਦਰ ਹੋ ਗਏ ਪਰਮੇਸ਼ਰ ਪ੍ਰਗਟ। ਅਬ ਵਿਪਰ ਪ੍ਰਧਾਨ ਤਹ ਕਰੈ ਡੰਡੌਤ, ਤੇਰਾ ਨਾਮ ਸ਼ਰਣਾਏ ਰਵਿਦਾਸ ਦਾਸਾ। ਕਹਿੰਦੇ ਵੀ ਅੱਜ ਵਿਪਰ ਬ੍ਰਾਹਮਣ ਸਵੇਰੇ ਪ੍ਰਭਾਤ ਹੁੰਦਿਆਂ ਸਾਰ ਮੇਰੀ ਕੁਟੀਆ ਦੇ ਅੱਗੇ ਹੱਥ ਬੰਨ੍ਹ ਕੇ ਖਲੋਤਾ ਹੁੰਦਾ ਵੀ ਕਦੋਂ ਭਗਤ ਰਵਿਦਾਸ ਜੀਆਂ ਦਾ ਬੂਹਾ ਖੁੱਲੇ ਤੇ ਮੈਂ ਭਗਤ ਰਵਿਦਾਸ ਜੀਆਂ ਦੇ ਦਰਸ਼ਨ ਕਰ ਸਕਾਂ। ਭਗਵਾਨ ਜੀ, ਇਹ ਕੇਵਲ ਤੇਰਾ ਨਾਮ ਸ਼ਰਣਾਏ ਰਵਿਦਾਸ ਦਾਸਾ, ਤੁਹਾਡੇ ਨਾਮ ਦੀ ਕਿਰਪਾ ਨਾਲ ਹੋਇਆ ਹੈ। ਮੈਂ ਅੱਜ ਵੀ ਨੀਵਾਂ ਹੈ, ਮੈਂ ਅੱਜ ਵੀ ਅਪਵਿੱਤਰ, ਪਰ ਤੁਹਾਡਾ ਨਾਮ ਹਿਰਦੇ ਦੇ ਅੰਦਰ ਵਸਿਆ। ਫਿਰ ਨਾਮ ਜਦੋਂ ਅੰਦਰ ਵਸਿਆ, ਫਿਰ ਉਹੀ ਜੁੜਿਆ ਹੋਇਆ ਹਿਰਦਾ ਪਰਮੇਸ਼ਰ ਦੇ ਪਿਆਰ ਵਿੱਚ ਭਿੱਜ ਕੇ ਕਹਿ ਉੱਠਿਆ, ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰੇ, ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਕਹਿੰਦੇ ਹਰੀ ਪਰਮੇਸ਼ਰ ਵਾਹਿਗੁਰੂ ਜੀ, ਇਹ ਤੁਹਾਡੇ ਪਵਿੱਤਰ ਨਾਮ ਦਾ ਪ੍ਰਤਾਪ ਹੈ, ਤੁਹਾਡੇ ਨਾਮ ਦੀਆਂ ਬਖਸ਼ਿਸ਼ਾਂ। ਕਹਿੰਦੇ ਤੁਹਾਡੇ ਨਾਮ ਨੇ ਕਿਰਪਾਲਤਾ ਕੀਤੀ, ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਤੇ ਨਾਲ ਬਚਨ ਆਖਣੇ ਕੀਤੇ, ਨਿਮਤ ਨਾਮ ਦਿਓ ਦੂਧ ਪਿਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ, ਇਉ ਰਵਿਦਾਸ RAM ਰੰਗ ਰਾਤਾ। ਤੇ ਅਖੀਰ ਵਿੱਚ ਫਿਰ ਆਪਣੀ ਵੀ ਗੱਲ ਕੀਤੀ, ਕਹਿਣ ਲੱਗੇ ਇਹ ਪਰਮੇਸ਼ਰ ਵਾਹਿਗੁਰੂ ਜੀਆਂ ਦੀ ਕਿਰਪਾਲਤਾ, ਜੇ ਭਗਤ ਕਬੀਰ ਜੀਆਂ ਨੇ ਨਾਮ ਜਪਿਆ ਜਗਤ ਦੇ ਵਿੱਚ ਪ੍ਰਸਿੱਧ ਹੋ ਗਏ। ਕਹਿੰਦੇ ਭਗਤ ਨਾਮਦੇਵ ਜੀ ਤੁਹਾਡੇ ਚਰਨਾਂ ਵਿੱਚ ਜੁੜੇ ਤੇ ਸੰਸਾਰ ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਲੱਗ ਪਿਆ। ਜਨ ਰਵਿਦਾਸ RAM ਰੰਗ ਰਾਤਾ। ਕਹਿੰਦੇ ਉਸੇ ਤਰ੍ਹਾਂ ਦਾਸ ਰਵਿਦਾਸ ਵੀ ਭਗਵਾਨ ਜੀ ਤੁਹਾਡੇ ਨਾਮ ਦੇ ਵਿੱਚ ਰੰਗਿਆ ਗਿਆ। ਜਨ ਰਵਿਦਾਸ RAM ਰੰਗ ਰਾਤਾ, ਇਉਂ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਫਿਰ ਜਿਹੜਾ ਤੁਹਾਡੇ ਨਾਮ ਦੇ ਵਿੱਚ ਜੁੜ ਗਿਆ ਉਹ ਨਰਕਾਂ ਦਾ ਭਾਗੀਦਾਰ ਨਹੀਂ ਜੇ ਬਣਦਾ। ਤੇ ਉਹਨਾਂ ਦੀ ਪਵਿੱਤਰ ਬਾਣੀ ਦੇ ਵਿੱਚੋਂ ਜਦੋਂ ਆਪਾਂ ਭਗਤ ਰਵਿਦਾਸ ਜੀਆਂ ਦੇ ਕਰੀਏ ਦਰਸ਼ਨ, ਤੇ ਫਿਰ ਜੁੜਿਆ ਹੋਇਆ ਹਿਰਦਾ ਸਾਧ ਸੰਗਤ ਸਾਨੂੰ ਜੁੜਨ ਦਾ ਉਪਦੇਸ਼ ਬਖਸ਼ਿਸ਼ ਕਰਦਾ ਹੈ। ਫਿਰ ਉਹੀ ਭਗਤ ਰਵਿਦਾਸ ਜੀ ਆਪਣੀ ਮੁਬਾਰਕ ਰਸਨਾ ਤੋਂ ਬਚਨ ਉਚਾਰਦੇ ਹਨ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆਂ ਮੋਰਾ ਮਾਥੈ ਛਤਰ ਧਰੇ। ਕਹਿੰਦੇ ਗਰੀਬਾਂ ਨੂੰ ਨਵਾਜਣ ਵਾਲਾ, ਗਰੀਬਾਂ ਦੇ ਉੱਤੇ ਕਰੁਣਾ ਕਿਰਪਾਲਤਾ ਕਰਨ ਵਾਲਾ ਮੇਰਾ ਮਾਲਕ ਜਦੋਂ ਕਿਰਪਾ ਦੇ ਘਰ ਅੰਦਰ ਟਿਕਦਾ ਹੈ, ਫਿਰ ਗਰੀਬਾਂ ਦੇ ਸਿਰਾਂ ਦੇ ਉੱਪਰ ਵੀ ਵੱਡੇ ਵੱਡੇ ਛਤਰ ਝੁੱਲ ਪੈਂਦੇ ਨੇ। ਇਹ ਕਿਰਪਾ ਹੈ। ਤੇ ਜਦੋਂ ਭਾਈ ਗੁਰਦਾਸ ਜੀਆਂ ਨੂੰ ਪੁੱਛੀਏ ਨਾ, ਉਹਨਾਂ ਨੇ ਇੱਕ ਵਾਰ ਦੀ ਪੂਰੀ ਪੌੜੀ ਭਗਤ ਰਵਿਦਾਸ ਜੀਆਂ ਦੇ ਲਈ ਉਚਾਰਨ ਕੀਤੀ ਹੈ। ਉਹਨਾਂ ਬੜੇ ਪਿਆਰੇ ਬਚਨ ਉਹ ਲਿਖਦੇ ਹਨ, ਭਗਤ ਭਗਤ ਜਗ ਵੱਜਿਆ, ਚਹੁੰ ਜੁਗਾਂ ਦੇ ਵਿੱਚ ਚਮਰੇਟਾ। ਸਾਧ ਸੰਗਤ, ਅੱਜ ਜਦੋਂ ਆਪਾਂ ਤੱਕਦੇ ਹਾਂ ਨਾ, ਇਸੇ ਪੰਜਾਬ ਦੀ ਧਰਤੀ ਦੇ ਉੱਪਰ, ਜਿਸ ਧਰਤੀ ਦੇ ਉੱਪਰ ਸਮੇਂ-ਸਮੇਂ ਦੇ ਉੱਪਰ ਬੇਅੰਤ ਪਰਮੇਸ਼ਰ ਦੇ ਪਿਆਰਿਆਂ ਨੇ ਮੁਕੱਦਸ ਚਰਨ ਪਾਏ ਔਰ ਪ੍ਰੇਮਾ ਭਗਤੀ ਦਾ ਜਿਹੜਾ ਉਪਦੇਸ਼ ਉਹ ਸਾਨੂੰ ਦ੍ਰਿੜ ਕਰਾਇਆ, ਅੱਜ ਉਸੇ ਪੰਜਾਬ ਦੀ ਧਰਤੀ ਦੇ ਉੱਪਰ ਵਰਨ ਵੰਡ ਹਾਵੀ ਹੋ ਚੁੱਕੀ ਹੈ। ਅੱਜ ਅਸੀਂ ਸ਼ਹੀਦ ਵੀ ਵੰਡ ਲਏ, ਭਗਤ ਵੀ ਵੰਡ ਲਏ, ਔਰ ਜੋ ਅਸੀਂ ਵੰਡ ਨਹੀਂ ਨਾ ਸਕੇ, ਜੋ ਅਸਲ ਵੰਡਣਾ ਸੀ ਉਹ ਸੀ ਸਿਧਾਂਤ, ਉਪਦੇਸ਼, ਉਹ ਵੰਡਿਆ ਨਹੀਂ। ਅੱਜ ਅਸੀਂ ਇਹ ਗੱਲ ਕਹਿ ਦਿੰਨੇ ਆ ਵੀ ਲਓ ਜੀ, ਸਾਡਾ ਤਾਂ ਫਲਾਣਾ ਸ਼ਹੀਦ ਹੋਇਆ ਜਾਂ ਸਾਡਾ ਫਲਾਣਾ ਭਗਤ ਹੋਇਆ। ਮੈਂ ਕਿਸੇ ਇੱਕ ਖਾਸ ਫਿਰਕੇ ਦੀ ਗੱਲ ਨਹੀਂ ਕਰ ਰਿਹਾ। ਅੱਜ ਪੰਜਾਬ ਦੀ ਧਰਤੀ ਦੇ ਉੱਪਰ ਵਰਨ ਵੰਡ ਭਾਰੂ ਹੈ ਵੀ ਅਸੀਂ ਫਲਾਣੇ ਭਗਤ ਦੇ ਵੰਸ਼ਜ ਹਾਂ, ਫਲਾਣੇ ਸ਼ਹੀਦ ਦੇ ਵੰਸ਼ਜ ਹਾਂ। ਉਹ ਭਲੇ ਲੋਕੋ, ਤੁਸੀਂ ਜੰਮ ਜੰਮ ਉਸ ਭਗਤ ਨੂੰ ਮੰਨੋ। ਤੁਸੀਂ ਆਖੋ ਵੀ ਅਸੀਂ ਉਹਦੇ ਵੰਸ਼ਜ ਹਾਂ, ਅਸੀਂ ਉਹਦੇ ਨਾਮ ਨੂੰ ਅੱਗੇ ਤੋਰਨ ਵਾਲੇ, ਪਰ ਤੁਸੀਂ ਕਿਣਕਾ ਮਾਤਰ ਉਹਦੇ ਪਾਵਨ ਉਪਦੇਸ਼ ਨੂੰ ਕਮਾਇਆ ਵੀ ਹੈ ਜਾਂ ਨਹੀਂ? ਕਹਿ ਸਾਰੇ ਰਹੇ ਆ ਵੀ ਭਗਤ ਰਵਿਦਾਸ ਜੀ ਸਾਡੇ ਨੇ, ਵੀ ਸਾਡੇ ਵਿੱਚ ਹੋਏ ਨੇ। ਅੱਜ ਰੌਲਾ ਬੜੀ ਵੱਡੀ ਪੱਧਰ ਦੇ ਉੱਤੇ ਚੱਲ ਰਿਹਾ ਹੈ। ਪਰ ਸਾਧ ਸੰਗਤ, ਜੇ ਅੱਜ ਪ੍ਰਮਾਣਿਕ ਕੁਝ ਹੈ ਤੇ ਉਹ ਭਗਤ ਰਵਿਦਾਸ ਜੀਆਂ ਦੀ ਉਹ ਪਵਿੱਤਰ ਬਾਣੀ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਵੇਖੋ ਕਿੰਨਾ ਮਾਣ ਆਪਣੇ ਵੀ ਇੱਥੇ ਜਦੋਂ ਆਪਾਂ ਸਤਿਗੁਰੂ ਜੀਆਂ ਦਾ ਪਾਵਨ ਪ੍ਰਕਾਸ਼ ਹੁੰਦਾ ਹੈ ਨਾ ਜੀ ਅੰਮ੍ਰਿਤ ਵੇਲੇ, ਉਸ ਸਮੇਂ ਸਤਿਗੁਰੂ ਜੀ ਹੁਕਮ ਬਖਸ਼ਿਸ਼ ਕਰਦੇ ਨੇ। ਭਾਵੇਂ ਉਹ ਸ਼ਹੀਦਾਂ ਦੀ ਇਹ ਪਾਕ ਪਵਿੱਤਰ ਧਰਤੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਹੋਵੇ ਜਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਹੋਵੇ, ਜਿੱਥੇ ਵੀ ਗੁਰੂ ਅਸਥਾਨ ਬਣੇ ਹੋਏ ਨੇ, ਉੱਥੇ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦਾ ਪਾਵਨ ਪ੍ਰਕਾਸ਼ ਹੁੰਦਾ ਹੈ ਤੇ ਉਹ ਪਾਵਨ ਪ੍ਰਕਾਸ਼ ਹੋਣ ਸਮੇਂ ਸਤਿਗੁਰੂ ਜੀ ਹੁਕਮ ਬਖਸ਼ਿਸ਼ ਕਰਦੇ ਨੇ। ਔਰ ਜਦੋਂ ਉਹ ਹੁਕਮ ਆਉਂਦਾ ਹੈ, ਪਾਵਨ ਮੁੱਖ ਵਾਕ, ਭਾਵੇਂ ਉਹ ਭਗਤ ਸਾਹਿਬਾਨਾਂ ਦੀ ਬਾਣੀ ਵਿੱਚੋਂ ਆਵੇ, ਗੁਰੂ ਸਾਹਿਬਾਨਾਂ ਦੀ ਬਾਣੀ ਵਿੱਚੋਂ ਆਵੇ। ਸਾਧ ਸੰਗਤ, ਇਹ ਥੋੜੀ ਉੱਥੇ ਆਖਿਆ ਜਾਂਦਾ ਵੀ ਅੱਜ ਫਲਾਣੇ ਗੁਰੂ ਸਾਹਿਬ ਨੇ ਮੁੱਖ ਵਾਕ ਬਖਸ਼ਿਸ਼ ਕੀਤਾ ਜਾਂ ਫਲਾਣੇ ਭਗਤ ਸਾਹਿਬਾਨ ਨੇ ਮੁੱਖ ਵਾਕ ਬਖਸ਼ਿਸ਼ ਕੀਤਾ। ਉਹ ਮੁੱਖ ਵਾਕ ਕਈ ਵੇਰਾਂ ਭਗਤ ਰਵਿਦਾਸ ਜੀ ਦੀ ਪਵਿੱਤਰ ਬਾਣੀ ਦੇ ਵਿੱਚੋਂ ਵੀ ਆਉਂਦਾ ਹੈ। ਉੱਥੇ ਸਾਧ ਸੰਗਤ ਬਚਨ ਇਹੀ ਆਖੇ ਜਾਂਦੇ ਨੇ ਵੀ ਅੱਜ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪਾਵਨ ਮੁੱਖ ਵਾਕ ਹੁਕਮਨਾਮਾ ਇਹ ਹੈ। ਇਹ ਨਹੀਂ ਆਖਿਆ ਜਾਂਦਾ ਵੀ ਅੱਜ ਭਗਤ ਰਵਿਦਾਸ ਜੀ ਨੇ ਹੁਕਮ ਬਖਸ਼ਿਸ਼ ਕੀਤਾ, ਅੱਜ ਫਲਾਣੇ ਗੁਰੂ ਸਾਹਿਬ ਨੇ ਹੁਕਮ ਬਖਸ਼ਿਸ਼ ਕੀਤਾ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਆਖਿਆ ਜਾਂਦਾ ਵੀ ਅੱਜ ਹੁਕਮ ਇਹ ਹੈ। ਉਹ ਭਾਵੇਂ ਕਿਸੇ ਵੀ ਰੱਬੀ ਰੂਹ ਦੀ ਪਵਿੱਤਰ ਬਾਣੀ ਵਿੱਚੋਂ ਹੋਵੇ, ਪਰ ਅੱਜ ਵੰਡੀਆਂ ਅਸੀਂ ਪਾਈਆਂ, ਅਸੀਂ ਆਪੋ ਆਪਣੇ ਸ਼ਹੀਦ ਵੰਡ ਲਏ, ਅਸੀਂ ਭਗਤ ਵੰਡ ਲਏ। ਜੋ ਅਸਲ ਦੇ ਵਿੱਚ ਵੰਡਣਾ ਸੀ ਉਹ ਅਸੀਂ ਵੰਡ ਹੀ ਨਹੀਂ ਸਕੇ। ਉਹ ਸੀ ਸਿਧਾਂਤ, ਉਹ ਸੀ ਉਪਦੇਸ਼ ਜੋ ਭਗਤ ਰਵਿਦਾਸ ਜੀਆਂ ਨੇ ਸਾਨੂੰ ਬਖਸ਼ਿਸ਼ ਕੀਤਾ। ਭਗਤ ਜੀ ਤਾਂ ਸਪਸ਼ਟ ਰੂਪ ਦੇ ਵਿੱਚ ਇੱਕ ਬਚਨ ਦ੍ਰਿੜ ਕਰਾਉਂਦੇ ਨੇ, ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹੰਪੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਕੀ ਇਸ ਬਚਨ ਨੂੰ ਅਸੀਂ ਵੰਡਿਆ, ਕਮਾਇਆ? ਭਗਤ ਜੀ ਤਾਂ ਸਪਸ਼ਟ ਰੂਪ ਦੇ ਵਿੱਚ ਬਚਨ ਆਖਦੇ ਪਏ ਨੇ, ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ, ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਬਨ ਲਗਤ ਹੈ। ਕੀ ਇਸ ਉਪਦੇਸ਼ ਨੂੰ ਅਸੀਂ ਵੰਡਿਆ, ਇਹਨੂੰ ਅਸੀਂ ਕਮਾਇਆ? ਬਿਲਕੁਲ ਵੀ ਨਹੀਂ। ਜੋ ਭਗਤ ਜੀਆਂ ਦਾ ਅਸਲ ਉਪਦੇਸ਼ ਸੀ, ਜੋ ਪਾਵਨ ਸਿਧਾਂਤ ਸੀ, ਜੋ ਉਹਨਾਂ ਸਾਡੇ ਸਾਹਮਣੇ ਰੱਖਿਆ, ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ, ਏਕ ਦੋਖ ਵਿਨਾਸ਼ ਪੰਚ ਦੋਖ ਅਸਾਧ ਜਾਮਹਿ ਤਾਂ ਕੀ ਕੇਤਕ ਆਸ। ਕਹਿੰਦੇ ਬੰਦਿਆ, ਇਹ ਸਾਰੇ ਜੀਵ ਇੱਕ ਇੱਕ ਦੋਖ ਤੋਂ ਦੁਖੀ ਨੇ, ਤੇਰੇ ਅੰਦਰ ਤਾਂ ਪੰਜੇ ਬੈਠੇ ਨੇ, ਤੇਰੇ ਬਚਾਅ ਦੀ ਕੀ ਆਸ ਹੋਏਗੀ? ਕੀ ਅਸੀਂ ਇਸ ਉਪਦੇਸ਼ ਨੂੰ ਪ੍ਰਚਾਰਿਆ? ਅਸੀਂ ਤਾਂ ਸਾਧ ਸੰਗਤ ਅੱਜ ਵੀ ਹਿੰਦੁਸਤਾਨ ਦੀ ਧਰਤੀ ਦੇ ਉੱਪਰ ਕਿੰਨਾ ਵਿਤਕਰਾ ਹੋ ਰਿਹਾ। ਇਸੇ ਹਿੰਦੁਸਤਾਨ ਦੀ ਧਰਤੀ ਦੇ ਉੱਪਰ ਵੱਡੇ ਵੱਡੇ ਬਹੁਤ ਧਾਰਮਿਕ ਸਥਲ ਨੇ ਜਿੱਥੇ ਸ਼ੂਦਰ ਨੂੰ ਜਾਣ ਦੀ ਆਗਿਆ ਕੋਈ ਨਹੀਂ, ਤੇ ਅਸੀਂ ਲੜਾਈ ਆਪਣੇ ਵਿੱਚ ਪਾ ਕੇ ਬੈਠੇ ਹਾਂ, ਨਹੀਂ ਜੀ ਭਗਤ ਜੀ ਸਾਡੇ ਹੋਏ ਨੇ, ਦੂਜਾ ਕਹਿੰਦਾ ਨਹੀਂ ਜੀ ਸਾਡਾ ਫਲਾਣਾ ਸ਼ਹੀਦ ਹੋਇਆ, ਸਾਡਾ ਫਲਾਣਾ ਭਗਤ ਹੋਇਆ। ਅੱਜ ਵੀ ਪੰਜਾਬ ਦੀ ਧਰਤੀ ਦੇ ਉੱਪਰ ਸਾਧ ਸੰਗਤ ਇਸ ਹਿੰਦੁਸਤਾਨ ਦੀ ਧਰਤੀ ਦੇ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਨੇ ਪਹੁੰਚਣਾ ਹੈ, ਜਿਹੜਾ ਬੱਲਾ ਸਥਾਨ ਬਣਿਆ ਹੋਇਆ ਭਗਤ ਜੀ ਦੇ ਨਾਂ ਦੇ ਉੱਤੇ। ਪਰ ਸਾਧ ਸੰਗਤ ਉੱਥੇ ਪ੍ਰਧਾਨ ਮੰਤਰੀ ਤਾਂ ਆ ਰਿਹਾ ਹੈ, ਪਰ ਕੀ ਉਹ ਇਸ ਗੱਲ ਦੀ ਖੁੱਲ੍ਹ ਦੇਵੇਗਾ ਵੀ ਜਿਹੜੇ ਹਿੰਦੁਸਤਾਨ ਦੀ ਧਰਤੀ ਦੇ ਉੱਪਰ ਧਾਰਮਿਕ ਸਥਲ ਬਣੇ ਹੋਏ ਨੇ, ਜਿਨ੍ਹਾਂ ਧਾਰਮਿਕ ਸਥਲਾਂ ਦੇ ਉੱਪਰ ਨੀਵੀਂ ਜਾਤ ਵਾਲਿਆਂ ਨੂੰ ਜਾਣ ਦੀ ਆਗਿਆ ਨਹੀਂ, ਵੀ ਅੱਜ ਅਸੀਂ ਖੁੱਲ੍ਹੇਆਮ ਇਸ ਗੱਲ ਦਾ ਐਲਾਨ ਕਰਦੇ ਹਾਂ ਵੀ ਅੱਜ ਤੋਂ ਬਾਅਦ ਕਿਸੇ ਵੀ ਧਾਰਮਿਕ ਸਥਲ ਦੇ ਉੱਪਰ ਕਿਸੇ ਨਾਲ ਜਾਤ ਪਾਤ ਦਾ ਵਿਤਕਰਾ ਨਹੀਂ ਹੋਏਗਾ, ਕੋਈ ਕਿਤੇ ਵੀ ਜਾ ਕੇ ਮੱਥਾ ਟੇਕ ਸਕੇਗਾ, ਕਦੇ ਨਹੀਂ ਐਲਾਨ ਹੋਏਗਾ। ਕਿਉਂਕਿ ਜਿਹੜੀ ਮਨੂਵਾਦੀ ਸੋਚ ਹੈ ਨਾ, ਉਹ ਮਨੂਵਾਦੀ ਸੋਚ ਇਸ ਗੱਲ ਦੀ ਆਗਿਆ ਨਹੀਂ ਦਿੰਦੀ ਵੀ ਜਿਹੜੀ ਸਾਡੀ ਪੈਰ ਦੀ ਜੁੱਤੀ ਹੈ, ਜੋ ਨੀਵੀਂ ਜਾਤ ਵਾਲਾ ਹੈ, ਵੀ ਉਹ ਕਦੇ ਸਾਡੀ ਬਰਾਬਰੀ ਕਰੇ। ਉਹ ਕੇਵਲ ਅੱਜ ਵੀ ਉੱਥੇ ਹੀ ਖਲੋਤੀ ਹੈ ਸੋਚ ਵੀ ਇਹਨਾਂ ਦਾ ਕੰਮ ਕੇਵਲ ਸਾਡੇ ਘਰਾਂ ਦਾ ਗੋਹਾ ਕੂੜਾ ਕਰਨਾ ਹੈ, ਇਹ ਨੀਵੀਂ ਜਾਤ ਵਾਲੇ ਨੇ, ਇਹ ਜਾਨਵਰਾਂ ਦਾ ਚੰਮ ਲਾਹੁਣ ਵਾਲੇ ਨੇ, ਇਹਨਾਂ ਨੂੰ ਆਗਿਆ ਕੋਈ ਨਹੀਂ ਇਹ ਸਾਡੀ ਬਰਾਬਰੀ ਵਿੱਚ ਬੈਠ ਸਕਣ। ਪਰ ਭਗਤ ਜੀਆਂ ਨੇ ਬੜੀਆਂ ਬਖਸ਼ਿਸ਼ਾਂ ਇਸ ਧਰਾਤਲ ਦੇ ਉੱਤੇ ਵਰਤਾਉਣੀਆਂ ਕੀਤੀਆਂ। ਸਾਧ ਸੰਗਤ, ਉਹਨਾਂ ਦੇ ਉਪਦੇਸ਼ ਨੂੰ ਜੀਵਨ ਦੇ ਅੰਦਰ ਕਮਾਈਏ। ਜੋ ਉਹਨਾਂ ਪਾਵਨ ਮੁਬਾਰਕ ਰਸਨਾ ਤੋਂ ਬਚਨ ਉਚਾਰਨ ਕੀਤੇ, ਉਹ ਬਚਨ ਸਾਡੇ ਹਿਰਦੇ ਘਰ ਦਾ ਸ਼ਿੰਗਾਰ ਬਣਨ। ਕਿਤੇ ਸਾਨੂੰ ਇੱਕ ਗੱਲ ਦੀ ਸਮਝ ਪੈ ਜਾਏ, ਉੱਚੇ ਮੰਦਰ ਥਾਲ ਰਸੋਈ, ਏਕ ਘਰੀ ਫੁਨ ਰਹਿਣ ਨਾ ਹੋਈ। ਬੰਦਿਆ, ਜਿੱਡੇ ਮਰਜ਼ੀ ਵੱਡੇ ਵੱਡੇ ਮਹੱਲ ਤੂੰ ਬਣਾਉਣੇ ਕਰ, ਪਰ ਇਹਨਾਂ ਮਹੱਲਾਂ ਦੇ ਅੰਦਰ ਇੱਕ ਘੜੀ ਵੀ ਤੈਨੂੰ ਰਹਿਣ ਦਾ ਸਮਾਂ ਨਹੀਂ ਮਿਲਣਾ, ਜਦੋਂ ਅੰਦਰੋਂ ਪਰਮੇਸ਼ਰ ਦੀ ਜੋਤ ਨਿਕਲ ਗਈ, ਜਦੋਂ ਅੰਦਰੋਂ ਪਰਮੇਸ਼ਰ ਵਾਹਿਗੁਰੂ ਜੀਆਂ ਦੀ ਅੰਸ਼ ਬੰਸ ਨਿਕਲ ਗਈ। ਤੇ ਸਾਧ ਸੰਗਤ, ਫਿਰ ਜਿਹੜੇ ਇਹੋ ਜਿਹੇ ਪਰਮੇਸ਼ਰ ਦੇ ਪਿਆਰ ਵਿੱਚ ਭਿੱਜੇ ਹੋਏ ਨੇ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨਾ ਫਿਰ ਬਚਨ ਉਚਾਰਦੇ ਨੇ, ਸਿਮਰੰਤ ਸੰਤ ਸਰਬੱਤਰ ਰਮਣੰ, ਸਰਬੱਤ ਦੇ ਅੰਦਰ ਰਮਿਆ ਹੋਇਆ ਪਾਰਬ੍ਰਹਮ ਪਰਮੇਸ਼ਰ ਵਾਹਿਗੁਰੂ, ਜਿਹੜਾ ਜਰਰੇ ਜਰਰੇ ਦੇ ਵਿੱਚ ਹੈ, ਜੈ ਜੈ ਪੇਖੋਂ ਤੈ ਹਦੂਰ ਦੂਰ ਕਤੋ ਨਾ ਜਾਈ, ਰਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਉਹ ਪਾਰਬ੍ਰਹਮ ਪਰਮੇਸ਼ਰ ਵਾਹਿਗੁਰੂ ਜਿਹੜਾ ਜਰਰੇ ਜਰਰੇ ਦੇ ਵਿੱਚ ਸੁਭਾਈਮਾਨ ਹੈ। ਤੇ ਸਤਿਗੁਰੂ ਜੀ ਬਚਨ ਉਚਾਰਦੇ ਨੇ, ਕਹਿੰਦੇ ਸਾਰੀਆਂ ਥਾਵਾਂ ਦੇ ਵਿੱਚ ਰਮੇ ਹੋਏ ਫਿਰ ਭਗਵਾਨ ਜੀਆਂ ਨੂੰ ਪਰਮੇਸ਼ਰ ਦੇ ਪਿਆਰੇ ਸਿਮਰਦੇ ਨੇ, ਉਹਦੇ ਨਾਮ ਨੂੰ ਜਪਣਾ ਕਰਦੇ ਨੇ, ਉਹਦੇ ਚਰਨਾਂ ਦੇ ਵਿੱਚ ਅਭੇਦਤਾ ਪ੍ਰਾਪਤ ਕਰਦੇ ਨੇ। ਨਾਨਕ ਅਘ ਨਾਸਨ ਜਗਦੀਸ਼ਵਰ ਹੈ। ਤੇ ਜਿਹੜੇ ਜਪਦੇ ਨੇ ਜਗਤ ਦੇ ਈਸ਼ਵਰ ਨੂੰ, ਫਿਰ ਪ੍ਰਾਪਤੀ ਕੀ ਹੁੰਦੀ ਹੈ? ਅਘ ਨਾਸਨ, ਜਿਹੜੇ ਪਾਪ ਕਰਮ ਕੀਤੇ ਹੋਏ ਨੇ, ਜਿਹੜੇ ਮਾੜੇ ਕਰਮ ਕੀਤੇ ਹੋਏ ਨੇ, ਉਹ ਮਾੜੇ ਕਰਮ ਫਿਰ ਸਾਰੇ ਨਾਸ ਹੋ ਜਾਂਦੇ ਨੇ।